ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਡੇ ਚੈਨਲ ਤੇ ਸਾਰਿਆਂ ਦਾ ਸਵਾਗਤ ਆ। ਉਮੀਦ ਹੈ ਕਿ ਤੁਸੀਂ ਠੀਕ ਹੋਵੋਗੇ।
ਅਸੀਂ ਵੀ ਸਾਰੇ ਠੀਕ ਠਾਕ ਹਾਂ।
ਅਸੀਂ ਵੀ ਸਾਰੇ ਠੀਕ ਠਾਕ, ਵਧੀਆ। ਅਸੀਂ ਚੱਲੇ,
ਮੈਂ ਹਰਮਨ, ਕੈਮਰਾਮੈਨ ਹਰਜੀਤ ਕੌਰ ਆ ਰਹੇ, ਮੰਮੀ ਵੀ ਰੈਡੀ ਹੋ ਗਏ।
ਅਸੀਂ ਇਸ ਗਵਾਂਢੀਆਂ ਦੇ ਆ।
ਸੋ ਅਸੀਂ ਇਸ ਨੂੰ ਹਾਂ ਗੁਆਂਢੀਆਂ ਨੂੰ ਪਿਕਅਪ ਕਰਦੇ ਹਾਂ ਤੇ ਬਹੁਤ ਦੂਰ, ਉਹ ਬਾਕੀ ਤੁਸੀਂ ਬਲੌਗ 'ਚ ਦੇਖੋ ਵੀ ਕਿੰਨੀ ਕੁ ਦੂਰ ਚੱਲੇ ਆ।
ਅਸੀਂ ਚੱਲੇ, ਬਹੁਤ ਦੂਰ ਚੱਲੇ। ਹੁਣ ਉਹ ਤੁਸੀਂ ਬਲੌਗ 'ਚ ਦੇਖਿਓ, ਦੱਸਦੇ ਨਹੀਂ ਹੈਗੇ ਤੁਹਾਨੂੰ, ਦਿਖਾਵਾਂਗੇ ਵੀ ਕਿੱਥੇ ਚੱਲੇ ਉੱਥੇ ਪਹੁੰਚ ਕੇ।
ਬੈਕ ਕੈਮਰੇ ਦੇਖੋ ਜੀ, ਅਸੀਂ
ਲਓ ਜੀ, ਆ ਸਾਡੇ ਪਿੰਡ ਦਾ ਟੋਬਾ ਆ ਗਿਆ।
ਕਿੰਨੀ ਕੁ ਦੂਰ ਜਾ ਰਹੇ ਹਾਂ। ਨਵਾਂ ਸਰਪੰਚ ਬਣਿਆ, ਨਵਾਂ ਨਵਾਂ ਚਾਅ ਆ ਹਜੇ ਨਵੀਂ ਨਵੀਂ।
ਆ ਕੂੜਾ ਵੀ ਬਹੁਤ ਪਿਆ ਹਜੇ, ਦਿਖਦਾ ਹੋਊਗਾ ਤੁਹਾਨੂੰ ਵੀਡੀਓ ਦੇ ਵਿੱਚ।
Oh, yeah, yeah, yeah. Dada.
ਪਾਣੀ ਨਿਕਲਦਾ ਕਰਿਆ ਟੋਬੇ ਦਾ।
ਦੇਖੀ, ਪਰਾਲੀ ਇਕੱਠੀ ਕਰਕੇ ਅੱਗ ਲਾਤੀ। ਕੌਣ ਬੈਠਾ ਮੋਟਰ ਤੇ? ਉਹ ਪਰਲੀ ਤੇ
ਇਹ ਨਾ ਧੰਨੇ ਨੇ ਕਰੀ ਹੋਈ ਸੀ ਇਹਦੀ ਤਾਂ, ਧੰਨੇ ਦੀ ਆ
ਹੈ। ਅੱਛਾ,
ਪਿੰਦੀ ਉਹਨੇ ਮੋਟਰ ਤੇ।
ਕੋਈ ਨਾ, ਫਿਰ ਪਏ ਨਾ।
ਉਹ ਕੌਣ ਨੇ? ਕਿੱਥੇ ਆ?
ਹੈਗੇ ਨੇ ਉੱਥੇ ਲਾ।
Baby.
ਹਾਂ, ਜਿੱਥੇ ਗੱਡੀ ਲਾਵਾਂ ਲਾਵਾਂ
ਹੈਂ, ਦੀਦੀ ਵੀਡੀਓ ਬਣਾਉਣੀ ਨੇ, ਦੀਦੀ ਵੀਡੀਓ ਬਣਾਉਣੀ ਨੇ ਤੁਸੀਂ।
ਹਾਂ,
ਕਿੱਥੇ ਗੱਡੀ ਲਾਵਾਂ ਮੰਮੀ ਤੂੰ ਕਹਿੰਦੀ ਆ?
ਬਈ ਦੇਖ ਕੇ ਲਾਇਓ ਸਾਈਡ ਜੀ ਤੇ ਜਗ੍ਹਾ ਜੀ।
ਮੈਂ ਕਿਹਾ ਮੋੜ ਕੇ ਇੱਧਰ ਨੂੰ ਲਾ ਲਈ।
ਹਾਂ, ਇਹਨਾਂ ਗੱਡੀ ਆਪਾਂ ਤਾਂ ਵੀਡੀਓ ਤਾਂ ਬਾਪੂ ਤਾਂ ਪਿਆ।
ਆਹ ਖੜਾ ਬਾਪੂ ਦਾ ਸਾਈਕਲ ਤਾਂ। ਸੀਸਾ ਆਪਾਂ ਬਾਪੂ ਕੋਲੇ ਆ ਗਏ।
ਬਾਪੂ ਤਾਂ ਪਿਆ, ਬਾਪੂ ਉੱਠ ਖੜਿਆ, ਬਾਪੂ ਉੱਠ ਖੜਿਆ।
ਬਾਪੂ ਘਰੋਂ ਆ ਕੇ ਬਾਪੂ ਉਟਕਾਦਾ ਹੋਊਗਾ, ਗੱਡੀ ਕਿਉਂ ਆ ਗਈ?
ਚਲੋ।
ਹਾਂ, ਸਾਗ ਤੋੜਨ ਵਾਲੀਆਂ ਹੀ ਹੋਣਗੀਆਂ।
ਨਹੀਂ ਨਹੀਂ, ਉਹ ਤਾਂ ਉਹ ਕਣਕ ਬੀਜਦੇ ਉਹਨਾਂ ਦੇ ਹੀ ਨੇ।
ਉੱਥੇ ਦੇਖ ਕੇ ਆਈਆਂ ਹੋਣਗੀਆਂ, ਫਿਰ ਆ ਗਏ।
ਲਓ ਜੀ,
ਖੜੀਆਂ ਹੋਣਗੇ, ਦੇਖ ਲੈਂਦੇ। ਬਾਪੂ ਆ ਗਿਆ ਹੁਣ, ਬਾਪੂ ਤੋੜੀ ਪਿਆ। ਦੇਖੋ ਗਿੱਲਾ ਕਿੰਨਾ ਖੇਤ।
ਗਿੱਲਾ ਤਾਂ ਬਹੁਤ ਹੈ, ਤੋੜੋ ਸਾਗ।
ਦੁਬਾਰੇ ਪਾਣੀ
ਹੁਣ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਅਸੀਂ ਕਿੱਥੇ ਪਹੁੰਚ ਗਏ।
ਨਹੀਂ ਨੂੰ ਤਾਂ ਬਣਾ ਲਾ, ਬਣਾ
ਲਓ ਜੀ, ਮਾਮਾ ਧੀਆਂ ਲੱਗ ਗਈਆਂ ਸਾਗ ਤੋੜਨ।
ਤੁਹਾਨੂੰ ਪਤਾ ਹੀ ਲੱਗ ਗਿਆ ਹੋਊ ਵੀ ਕਿੱਥੇ ਆ ਗਏ ਅਸੀਂ।
ਹਾਂ, ਸੋ ਦੱਸਣ ਦੀ ਲੋੜ ਨਹੀਂ ਗੀ।
ਮੰਮੀ ਪੱਤੇ ਕਿੰਨੇ ਖਾਦੇ ਵੀ ਨੇ ਹਨਾ,
ਇਹ ਪੱਤੇ ਫਿਰ ਖਾ ਲਏ ਮੱਛਰ ਦੇ ਨੇ। ਪਹਿਲਾਂ ਟਿੱਡਾ ਕਿੰਨਾ
ਸਪੀਡਾਂ ਤੇ ਭੱਜ ਗਿਆ ਘਰ ਨੂੰ।
ਆ ਜਾਓ। ਕੀ ਕਰਨਾ ਹੈ? ਕੀ ਕਰਨਾ ਹੈ? ਕੀ ਕਰਨਾ ਹੈ ਤੁਸੀਂ ਵੀ? ਚਲੋ, ਜਿਹੜਾ ਕੁਛ ਮੰਮਾ ਕਰਦੇ ਤੁਸੀਂ ਵੀ ਕਰੋ। ਚਲੋ ਤੋੜੋ।
Bobo.
ਹੂੰ ਹਾਂ, ਬੱਬੂ ਨੂੰ ਪਾਵਾਂਗੇ ਆਪਾਂ, ਕੱਟੀ ਨੂੰ ਪਾਵਾਂਗੇ, ਨਿਊ ਕੱਟੀ ਨੂੰ। ਹਾਂ, ਤੋੜੋ।
Baba, baba.
ਹਾਂ ਬਾਬਾ ਜੀ, ਉਹ ਦੇਖ ਵਾਹਿਗੁਰੂ ਜੀ। ਹਾਂ ਵੀ, ਹਾਂ ਜੀ ਹਾਂ,
ਬੱਚਿਆਂ ਨੂੰ।
ਠੀਕ ਆ ਬਾਬਾ ਜੀ ਤੇਰਾ। ਲਓ ਬਈ, ਸ਼ੀਸ਼ ਵੀ ਸਾਡਾ ਸਾਗ ਤੋੜਦਾ, ਹੈਲਪ ਕਰਾਉਂਦਾ ਮੰਮਾ ਦੀ। ਹਾਏ, ਕੀ ਲੜ ਗਿਆ?
ਕੁਛ ਵੀ ਨਹੀਂ ਹੋਇਆ ਸੀ।
I.
ਕੀ ਆ?
ਸਰੋਂ ਤੇ ਚੜ ਪੱਤਾ ਵੀ ਬਹੁਤ ਸੋਹਣੀ ਹੋਈ ਹੋਈ ਆ। ਆ ਦੇਖੋ, ਚਿੱਬਾ ਹੀ ਖਾਂਦਾ ਆ ਬੈਠਾ ਇਹ ਮੱਕੀ ਤੋਂ ਸਾਰਾ ਇੱਧਰ ਆ ਗਿਆ।
ਵਿੱਚ ਗਾਈਆਂ ਜਿਹੀਆਂ ਖੜੀਆਂ ਨੇ ਹਨਾ।
ਹਾਂ, ਫਿਰ ਗਾਈਆਂ ਤਾਂ ਹੈਗੀਆਂ ਨੇ।
ਫਾਰਮ 'ਚ।
ਹਾਂ।
Mama.
ਕੋਈ ਮੇਥਾ ਦੇਖਾ।
ਮੇਥਾ ਕੋਈ ਮੇਥੇ ਪਾਏ ਸੀ ਵਿੱਚ?
ਹਾਂ, ਪਾਏ ਸੀ ਮੇਥੇ ਵੀ ਸਾਲਿਆਂ ਦੀ ਵੀ।
ਹਾਲਿਓ ਤਾਂ ਹੈਗੀ ਆ।
ਆਹ ਹਾਲਿਓ ਤਾਂ ਹੈਗੀ ਆ।
ਹਾਲਿਓ ਹੀ ਜ਼ਿਆਦੇ ਆ।
ਮੇਥਾ ਤਾਂ ਕੋਈ ਦਿਖਦਾ ਨਹੀਂ ਹਨਾ।
ਹਜੇ ਨਾ ਬਰਸੀਨ ਜਿਹੇ ਵਾਂਗੂ ਹੁੰਦੇ ਨੇ, ਛੋਟੇ ਹੋਣੇ ਚੜ੍ਹਦੇ ਨਹੀਂ ਹੈਗੇ ਹਜੇ।
ਆ ਵਿੱਚ ਉਹ ਵੀ ਪਾਈ ਵੀ ਆ। ਆਹਾਂ।
ਜਮੀ।
ਜੰਮੀ ਵੀ ਪਾਈ ਵੀ ਆ।
ਹਾਂ, ਜਿਹੜੀ ਭਿਉਂਤੀ ਤੇ ਉਹ ਪਹਿਲਾਂ ਥੱਲੇ ਜਮੀ ਬੀਜੀ।
ਵਿੱਚੇ ਪਾਤੀ ਉਹ ਇਹਦੇ। ਐਤਕੀ ਅਲੱਗ ਨਹੀਂ ਪਾਈ।
ਨਹੀਂ ਨਹੀਂ।
ਨਹੀਂ ਨਹੀਂ, ਬਸ ਆਹੀ ਆ।
ਸਾਰੀ ਇਕੱਠੀ ਹੋ ਪਾਤੀ।
ਬਾਕੀ ਸਾਰੇ
ਉਹ ਵਧੀਆ ਸਗੋਂ ਤੇ ਟੰਗ ਆਈ ਜਾਂਦਾ, ਨਾ ਵੜਦਾ ਨਾ ਛੱਡਦਾ।
ਆਪਣੀ ਕਣਕ ਆ।
ਆਓ ਦੇਖ।
ਇੱਕ ਆ ਹੈ।
ਹਲਦੀ ਉਹ ਖੜੀ ਆ ਆਪਣੀ ਹੈ। ਕੁਛ ਨੀ ਮੱਲੀ ਹਨਾ।
ਹਾਂ, ਹਲਦੀ ਉਹ ਖੜੀ। ਹਾਂ, ਇੱਕ ਉਹ ਆਪਣੀ ਕਣਕ ਹੈ।
ਸੁੱਕੀ ਤਾਂ ਪਈ ਆ ਜਮੇ ਹੀ। ਜਮੇ ਹੀ ਸੁੱਕੇ ਪਏ ਨੇ ਪੱਤੇ।
ਬਸ ਫਿਰ ਹੁਣ ਪੱਤੇ ਸੁੱਕ ਜਾਣੇ ਨੇ।
ਨਹੀਂ, ਉਹ ਮੱਲੀ ਜੀ ਮੰਮੀ ਘੱਟੇ ਆ ਰਹੇ, ਉਹਦੇ ਬਾਪੂ ਨੇ ਪਤਾ ਨਹੀਂ ਲਾਇਆ ਕਿ ਨਹੀਂ ਹੋਣਾ ਹਨਾ।
ਇੱਕ ਉਹ ਆ ਜਿਹੜੀ ਹੁਣ ਉੱਧਰ ਆ, ਉਹ ਸੁਆਗਾ ਦਿੱਤਾ ਹੋਇਆ। ਦੇਖੀ ਹੱਥ ਤੇ ਕੰਡੇ।
ਲਓ ਜੀ, ਬੀਬੀਆਂ ਨੇ ਤੋੜ ਲਿਆ ਸਾਗ, ਕਹਿੰਦੀਆਂ ਥੋੜਾ ਹੀ ਰਹਿੰਦਾ ਸਾਡਾ ਸਾਗ, ਵੀ ਸ਼ੂਟਿੰਗ ਫਟਾਫਟ ਕਰ ਲਓ।
ਉਹਨਾਂ ਦੀ ਬਾਹਾਂ ਤੋਂ ਉਹ ਲੰਘ ਗਈਆਂ, ਪਤਾ ਨਹੀਂ ਕਿੱਥੋਂ ਆਈਆਂ ਨੇ।
ਉਧਰ ਨੂੰ ਗਈਆਂ ਸੀਗੀਆਂ।
ਇੱਧਰੋਂ ਆਈਆਂ ਸੀਗੀਆਂ, ਚਲੀਆਂ ਉੱਧਰ ਨੂੰ ਗਈਆਂ।
ਤੇ ਹੋ ਉੱਥੇ ਫਿਰਦੀਆਂ ਦੀ ਮੱਦੀ ਚ ਮੋਟਰ ਤੇ ਜਦ ਆਪਾਂ ਆਏ।
ਇਹ ਸਾਗ ਦੇਖਦੀਆਂ ਫਿਰਦੀਆਂ ਹੋਣਗੀਆਂ, ਲਿਫਾਫਿਆਂ ਦੇ ਵਿੱਚ ਥੋੜਾ ਥੋੜਾ ਪਾਇਆ ਵਿਆ।
ਹਾਂ, ਆਹੋ, ਉੱਥੇ ਉਹਦੇ ਵੜਨ ਲੱਗੀਆਂ ਹੋਣਗੀਆਂ। ਉਹ ਵੀ ਸਕੂਟਰੀ ਤੇ ਸਾਗ ਦੇਖ ਕੇ ਗਈਆਂ ਹੋਣਗੀਆਂ।
ਹਾਂ, ਉਹ ਸਾਗ ਨੂੰ ਇਹ ਖੜੀਆਂ ਸੀਗੀਆਂ।
ਆਹੋ।
ਉਹ ਆਪਣਾ ਵੀ ਬਾਪੂ ਸੀਗਾ।
ਹਾਂ,
ਜੇ ਬਾਪੂ ਨੂੰ ਪੁੱਛਿਆ, ਉਹ ਬਾਪੂ ਨੂੰ ਕਹਤਾ ਉਹ ਸਾਗ ਉੱਥੇ ਕਿੱਥੇ ਆ।
ਬਾਪੂ ਨੂੰ ਕਿੱਥੇ?
ਆਹ ਦੇਖੋ, ਬਹਿ ਗਈ ਭਈਆ ਰਾਣੀਆਂ ਬੱਟ ਤੇ।
ਉਹ ਆਪਣੇ ਗਿਆਂ ਤੋਂ ਆਉਣਗੀਆਂ।
ਉਹ ਸਮਾਰਨ ਲੱਗ ਗਈਆਂ ਬਹਿ ਕੇ ਉੱਥੇ।
ਹਾਂ, ਵੀ ਇੰਨੇ ਚਲੇ ਜਾਣਗੇ, ਵੀ ਇੰਨੇ ਚਲੇ ਜਾਣਗੇ ਫੇਰ ਆਉਣਗੀਆਂ।
ਹਾਂ।
ਉੱਥੇ ਬੈਠ ਕੇ ਇੰਨੇ ਸਮਾਰਨ ਲੱਗ ਗਈਆਂ। ਮੈਂ ਵੀ ਨਹੀਂ ਆ ਗਈ, ਉਹ ਕਹਾਂ ਨੂੰ ਕਿਉਂ ਚਲੀਆਂ ਗਈਆਂ। ਜਾ ਕੇ ਬਾਪੂ ਨੂੰ ਵੀ ਜਾ।
ਅਸੀਸ ਵੀ ਕਾਪੀ ਕਰਦਾ ਤੁਹਾਨੂੰ ਜਮਾਂ ਹੀ। ਲਓ ਜੀ, ਆਪਣਾ ਘਰ ਵੀ ਦਿਖਦਾ ਉਰੋਂ। ਲੱਭੋ, ਲੱਭੋ, ਆਪਣਾ ਘਰ ਲੱਭੋ। ਹਾਂ, ਦਿਖਦਾ, ਦਿਖੂਗਾ, ਲੱਭੋ। ਦਿਖੂਗਾ, ਦਿਖਦਾ।
ਆਪਣਾ ਘਰ ਓਲੇ ਕਾ।
ਨਹੀਂ, ਓਲੇ ਦਿਖੂਗਾ, ਉਦੋਂ ਹੀ ਦਿਖਦਾ। ਉਧਰੋਂ ਦਿਖੂਗਾ, ਮੈਂ ਦਿਖਾਊਂਗਾ ਤਾਂ ਮੈਂ ਰੋਜ਼ ਦੇਖਦਾ।
ਚੱਲ ਬਣਾ ਹੁਣ।
ਲਓ ਜੀ, ਅਸੀਂ ਤਾਂ ਤੋੜ ਲਿਆ ਸਾਗ।
ਲੈ ਹੁਣ ਤੁਸੀਂ ਕੱਟ ਦੋ ਦੋ ਜਣੇ।
ਚਲੋ।
ਚੱਕ ਲਈ, ਇੱਕ ਨੇ ਚੱਕ ਲਈ ਪੰਡ ਸਾਗ ਦੀ।
ਪੰਡ ਬੰਨ੍ਹ ਲਈ। ਚੱਕ ਲਈ ਪੰਡ ਸਾਗ ਵਾਲੀ।
ਉੱਪੜੇ। ਮੰਮਾ ਵੀ ਇੱਥੇ ਹੀ ਆ, ਲੈ ਚੱਲ ਉਰੇ ਤੁਰ ਕੇ ਸੈਂਡਲ
ਹੁਣ ਆਪਣੇ ਪੈਰਾਂ ਨੂੰ ਇੰਨੀ ਇੰਨੀ ਮਿੱਟੀ ਆ।
ਮੇਰੇ ਤਾਂ ਹੈ ਨਹੀਂ।
ਕੋਈ ਨਾ,
ਗੱਡੀ 'ਚ ਵੀ ਜਾਓ।
ਨਹੀਂ, ਕੋਈ ਨਹੀਂ।
ਆ ਉਰੇ ਸੁੱਕੇ ਸੁੱਕੇ ਕੱਖਾਂ ਦੇ ਪੂੰਝ ਲਓ।
ਆ ਦੇਖ, ਮੈਂ ਤਾਂ ਹੀ ਤਾਂ ਸੂਟ ਥੱਲੇ ਲਾ ਕੇ ਵੀ ਸਾਫ਼ ਹੋ ਜਾਣਗੇ।
ਚਲੋ ਵੀ ਹੁਣ ਪਾਈਏ ਚਾਲੇ ਘਰ ਨੂੰ। ਨਿੰਬੂ, ਨਿੰਬੂ ਤਾਂ ਨਹੀਂ ਦੇਖਣੇ?
ਨਿੰਬੂ ਤਾਂ ਹਜੇ ਕੱਚੇ ਹੀ ਨੇ।
ਹੱਥ ਨਹੀਂ ਆਇਆ।
ਨਹੀਂ ਨਹੀਂ, ਮੂੰਹ ਲੱਗਿਆ।
ਬਸ ਤੇ ਲੱਗੀ ਉਹਦੀ ਤਾਂ ਪਟਕ ਦੇਣੇ।
ਅਸੀਂ ਆਪਣੀ ਮੋਟਰ ਵੀ ਦਿਖਾ ਦਿੰਨੇ ਆ। ਤੇ ਹਰਜੀਤ ਨੇ ਵੀ ਪਹਿਲੀ ਵਾਰੀ ਆਈ ਹੈ ਮੋਟਰ ਤੇ।
ਇੱਧਰ ਕੀ ਦੀ ਆ? ਆ ਕੀ ਦੀ ਆ?
ਅੱਜ ਖੂਹੀ ਭਰ ਕੇ ਉਰੇ ਪਾਣੀ ਹੋਰ ਛੱਡਿਆ। ਆ ਰਹੀ ਜੀ ਆਪਣੀ ਮੋਟਰ। ਮੋਟਰ ਤੇ ਥੋੜੀ ਜਿਹੀ ਸਫਾਈ ਕਰਨ ਵਾਲੀ ਆ ਜੇ। ਤੇ ਆਹ ਕੋਠਾ, ਅੰਦਰ ਪਈ ਆ ਮੰਜੀ ਬਾਪੂ ਜੀ ਦੀ। ਤਾਂ ਆ ਗਿਆ, ਹੁਣ ਡਿਸਕ੍ਰਿਪਸ਼ਨ ਤੁਸੀਂ ਦਿਓ।
ਲਓ ਜੀ, ਹੁਣ ਅਸੀਂ ਸਾਗ ਤੋੜ ਕੇ ਆ ਗਏ। ਹੁਣ ਤਿਆਰੀ ਕਰਾਂਗੇ ਸਬਜ਼ੀ ਕਰਨ ਦੀ। ਪਹਿਲਾਂ ਕੱਢਾਂਗੇ ਸੁਆਹ। ਸਬਜ਼ੀ ਅਸੀਂ ਚੀਰ ਕੇ ਰੱਖ
ਉਹ ਤੇ ਕੀ ਕਰਨਾ ਉਰੇ? ਨਹੀਂ, ਤੇਰੇ ਸੈਂਡਲ ਹੋਰ ਗਿੱਲੇ ਹੋ ਜਾਣਗੇ। ਮੇਰੇ ਤਾਂ ਚੱਪਲਾਂ ਪਾਈਆਂ ਨੇ।
ਇਹਨੂੰ ਆਇਆ ਵੀ ਮੈਂ ਪਿੱਛੇ ਕਿਉਂ ਰਹਿ ਗਈ। ਦੇਖੋ ਕੁੜੀ ਦਾ ਕੰਮ ਹੈ, ਬਹੁਤ ਸਿਆਣਾ ਬੱਚਾ ਮੇਰਾ। ਬੋਤਲ ਵੀ ਚੱਕ ਲਿਆ ਆ। ਮੇਰਾ ਸੀਸ ਬਹੁਤ ਸਿਆਣਾ ਹੈ। ਮੈਂ ਇਹਨੂੰ ਕਿਹਾ ਵੀ ਆਹ ਲਫਾਫਾ ਚੁੱਲ੍ਹੇ ਕੋਲ ਸਿੱਟਿਆ, ਆਪਾਂ ਅੱਗ ਜਾਲਾਂਗੇ। ਦੇਖੋ, ਬਾਪ ਵਾਂਗੂ ਨਾ, ਆਪਦੇ ਵਾਂਗੂ ਚੁੱਲ੍ਹੇ ਦੇ ਵਿੱਚ ਸੱਟ ਕੇ ਗਈ, ਚੁੱਲ੍ਹੇ ਦੇ ਵਿੱਚ ਸੱਟ ਕੇ ਗਈ ਆ। ਐਸੀ ਬੱਚੀ ਹੈ ਇਹ ਸਾਡੀ।
ਕਿੰਨਾ ਟਾਈਮ ਹੋ ਗਿਆ ਹਰਮਨ?
4:45 ਹੋ ਗਏ।
ਮੋਟਰ ਤੋਂ ਆ ਕੇ ਫਟਾਫਟ ਕੰਮਾਂ ਨੂੰ ਲੱਗ ਗਏ ਸਾਰੇ।
ਹਾਂ, ਭੱਜਣ ਪੈ ਜਾਂਦੀ।
ਟਾਈਮ ਹੋ ਗਿਆ ਸੀਗਾ। ਮੰਮੀ ਨੇ ਉਰੇ ਤੜਕਾ ਲਾਇਆ ਸਬਜ਼ੀ ਨੂੰ, ਮੈਂ ਅੰਦਰ ਰਸੋਈ 'ਚ ਕਰਿਆ ਸਾਰਾ। ਆਟਾ ਊਟਾ ਗੁੰਨਤਾ, ਸਾਰਾ ਕੁਛ ਕਰਤਾ। ਭਾਂਡੇ ਭੁੰਡੇ ਸਾਰੇ ਚੱਕ ਤੇ ਆਪਾਂ ਨੇ ਦੁੱਧ ਸੈੱਟ ਕਰਤਾ। ਹਰਮਨ ਗਏ ਨੇ ਧਾਰਾਂ ਚੋਣ। ਚੱਲਦੇ ਆ ਉੱਧਰ ਜਾ ਕੇ ਹੁਣ ਆਪਾਂ ਇੱਕ ਅੱਧੀ ਧਾਰ ਚਵਾਉਂਦੇ ਆ ਉਹਨਾਂ ਦੇ ਨਾਲ। ਫਿਰ ਉਹਨਾਂ ਨੂੰ ਕੱਲਿਆਂ ਨੂੰ ਵੀ ਖਾਸਾ ਟਾਈਮ ਲੱਗ ਜਾਂਦਾ, ਮੱਝਾਂ ਅੰਦਰ ਵੀ ਕਰਨੀਆਂ ਹੁੰਦੀਆਂ ਨੇ।
ਤੂੰ ਚਵਾਏਂਗੀ ਕਿ ਮੈਂ ਚਵਾ ਕੇ ਆਵਾਂ?
ਮੈਂ ਚਵਾ ਆਉਂਦੀ ਹਾਂ, ਕੋਈ ਨਾ। ਲਓ ਜੀ, ਆ ਗਏ ਆਪਾਂ ਮੱਝਾਂ ਵੱਲ। ਹੁਣ ਆਪਾਂ ਚੋਨੇ ਆ ਧਾਰਾਂ।
ਜੀ। ਮੋਟਰ ਤੋਂ ਆ ਕੇ ਸਾਰੇ ਕੰਮ ਕਾਰ ਕਰੇ ਤੇ ਰੋਟੀ ਪਾਣੀ ਖਾਧਾ ਸਾਰਿਆਂ ਦਾ, ਫ੍ਰੀ ਹੋ ਗਏ ਹੁਣ। ਤੇ ਮੰਮੀ ਦਾ ਚੱਲ ਰਹੇ ਨੇ ਆਪਣੇ ਸਲਾਈਆਂ, ਔਜ਼ਾਰ ਹੱਥ ਚੱਲ ਰਹੇ ਨੇ। ਮੰਮੀ ਕੀ ਬੁਣ ਰਹੇ ਨੇ ਵੈਸੇ ਮੰਮੀ? ਓਕੇ, ਠੀਕ ਹੈ ਜੀ। ਤੇ ਚਲੋ, ਅਸੀਸ ਵੀ ਬਸ ਸ਼ਾਂਤ ਹੋਇਆ ਬੈਠਾ, ਹੁਣ ਡਾਊਨ ਹੋ ਗਿਆ, ਮੈਨੂੰ ਲੱਗਦਾ ਇਹਨੂੰ ਨੀਂਦ ਆਉਣ ਲੱਗ ਗਈ। ਤੇ ਚਲੋ ਜੀ, ਆਪਾਂ ਵੀਡੀਓ ਦਾ ਕਰਦੇ ਹਾਂ ਉਰੀ ਐਂਡ ਤੇ ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ 'ਚ। ਤੇ ਵੀਡੀਓ ਨੂੰ ਫੁੱਲ ਵਾਚ ਕਰਦੇ ਨੇ ਜੋ, ਉਹਨਾਂ ਦਾ thank you so much ਸਾਰਿਆਂ ਦਾ। ਤੇ ਸਾਡੇ ਚੈਨਲ ਨੂੰ ਜੁਆਇਨ ਕਰ ਲਓ ਜਿਹਨੇ ਨਹੀਂ ਕੀਤਾ, ਜੋ ਨਵੀਂ ਵੀਡੀਓ ਪਹਿਲੀ ਵਾਰ ਦੇਖ ਰਿਹਾ ਹੈ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।